ਲੈ ਮਿੱਤਰੋ, ਅੱਜ ਉਹ ਗੱਡੀ ਲੱਭ ਲਈ ਜਿਹਦੇ ਵਿੱਚ ਬੜੇ ਬੜੇ ਲੀਡਰਾਂ ਦੀਆਂ ਬਰਾਤਾਂ ਚੜੀਆਂ ਨੇ। ਸਾਡੇ ਪ੍ਰਕਾਸ਼ ਸਿੰਘ ਜੀ ਬਾਦਲ ਹੁਰੀ ਵੀ ਹੋ ਸਕਦਾ ਇਹ ਗੱਡੀ ਦੇ ਵਿੱਚ ਵਿਆਹ ਕੇ ਲਿਆਂਦੇ ਹੋਣ। ਹੈ ਆਪਣੇ ਸਮੇਂ ਦੇ ਵਿੱਚ ਫੋਰਚੂਨਰ ਨੂੰ ਪਰੇ ਕਰਕੇ ਰੱਖੀ ਹੈ ਇਹ ਗੱਡੀ ਨੇ, ਪਰੇ ਕਰਕੇ। ਪਰ ਅੱਜ ਕੱਲ ਮਿੱਤਰੋ ਉਹ ਗੱਡੀ ਨਹੀਂ ਰਹੀ। ਇਹ ਗੱਡੀ ਦੇ ਵਿੱਚ ਤਬਦੀਲੀ ਪਤਾ ਕੀ ਹੈ? ਇਹਨੂੰ ਅਲਾਏ ਤੇ ਟਾਇਰ ਲੱਗੇ ਹੋਏ ਨੇ, ਉਦੋਂ ਇਹ ਰਿਮਾਂ ਚ ਆਉਂਦੀ ਸੀ। ਉਹ ਤੋਂ ਬਾਅਦ ਆਹ ਵਿੱਚ ਜਿਹੜੇ ਸ਼ੀਟ ਕਵਰ ਵੇਖੀ ਜਾਂਦੇ ਹੋ ਨਾ, ਤੁਹਾਨੂੰ ਬਿਲਕੁਲ ਨਵੇਂ ਪਾ ਕੇ ਮਿਲਣਗੇ, ਪਰਦੇ ਲੱਗ ਕੇ ਮਿਲਣਗੇ। ਇਹ ਗੱਡੀ ਇਹੋ ਜਿਹੀ ਹੈ, ਜਿੱਡਾ ਮਰਜ਼ੀ ਅਫਸਰ ਖੜਾ, ਇਹ ਗੱਡੀ ਨੂੰ ਹੱਥ ਨਹੀਂ ਦਿੰਦਾ, ਇਹ ਗੱਡੀ ਨੂੰ ਹੱਥ ਨਹੀਂ ਦਿੰਦਾ। ਇਹ ਫਸਟ ਓਨਰ ਦੀ ਹੈ, ਸੰਗਰੂਰ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਮ ਹੈ। ਗੱਲ ਪਤਾ ਕੀ ਹੈ, ਹੁਣ ਇਹਦੀ ਦੋ ਹਜ਼ਾਰ ਤੀਹ ਤੱਕ ਪਾਸਿੰਗ ਵੀ ਹੈ ਗੱਡੀ ਦੀ। ਸਾਰੇ ਸੀਸੇ ਗੱਡੀ ਦੇ ਭਾਜੀ ਕਹਿੰਦੇ ਹਾਲੇ ਤੱਕ ਨਾਲ ਦੇ ਨੇ, ਨਾਲ ਦੇ ਨੇ ਸਾਰੇ ਗੱਡੀ ਦੇ ਸੀਸੇ।
ਨਾਲ ਦੇ ਨਾਲ।
ਭਾਜੀ, ਮੈਨੂੰ ਇਹ ਦੱਸੋ, ਇਹ ਗੱਡੀ ਹੁਣ ਆਪਾਂ ਦਵਾਂਗੇ ਕਿੰਨੇ ਦੀ?
ਇਹ ਏਸੀ ਪਾਵਰ ਵਿੰਡੋ ਵੀ ਹੈ ਜੀ।
ਸੱਚ ਹੋਰ ਧਰਮੇ ਉਰੇ ਆ।
ਹਾਂਜੀ। ਪਾਵਰ ਸਟੀਅਰਿੰਗ, ਏਸੀ, ਵਿੰਡੋ ਵੀ power.
ਵਿੱਚੋਂ ਚੈੱਕ ਕਰਵਾ। Power steering, power window, A C ਸਾਰਾ ਕੁਝ ਚੱਲਦਾ, ਟੌਪ ਮਾਡਲ ਗੱਡੀ ਆ।
Top model ਆ ਜੀ ਇਹ। ਹਾਂਜੀ।
ਭਾਜੀ
ਭਾਜੀ, ਉਦਾਂ ਤਾਂ ਮੈਂ ਢਾਈ ਲੱਖ ਰੁਪਏ ਦੀ ਵੇਚਣੀ ਸੀ।
ਹਾਂ ਹਾਂਜੀ।
ਆਪਾਂ ਦੋ ਲੱਖ ਦੀ ਦੇਣੀ ਆ। ਤੁਹਾਡੇ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਉਹਨੂੰ ਇੱਕ ਨੱਬੇ ਦੇਣੀ ਆ।
ਚੱਕੋ ਮਿੱਤਰੋ, ਇੱਕ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ।
ਤੁਹਾਨੂੰ ਹਰ ਗੱਡੀ ਮਗਰ ਦਸ ਹਜ਼ਾਰ ਡਿਸਕਾਊਂਟ ਆ ਜੀ।
ਲੈ, ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚ ਬਣੋ ਆਹ ਐਂਬੈਸਡਰ ਗੱਡੀ ਦੇ ਮਾਲਕ। ਆਉਣਾ ਕਿੱਥੇ ਆ ਭਾਜੀ, ਦੱਸਿਓ ਕਰਾਂ, ਕਿਹੜੇ ਪਿੰਡ ਖੜੇ ਆ?
ਬੜੇ ਪਿੰਡ ਜੀ, ਬੜੇ ਗਰਾਇਆਂ ਦੇ ਨਾਲ ਬਿਲਕੁਲ।
ਗਰਾਇਆਂ ਦੇ ਲਾਗੇ ਬੜੇ ਪਿੰਡ ਦੇ ਵਿੱਚ ਖੜੇ ਆ, ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ। ਨਾਂ ਭਾਜੀ ਦਾ ਹੈਗਾ ਤੇਜਿੰਦਰ ਸਿੰਘ ਤੇ ਨੰਬਰ ਬਾਈ ਹੋਰਾਂ ਦਾ ਹੈਗਾ ਕੈਪਸ਼ਨ ਦੇ ਵਿੱਚ, ਕਰੋ ਡਾਇਲ।
ਤੇਜਿੰਦਰ।